ਕੀ kalyug ਦੇ ਵਿੱਚ ਜਿੰਨ ਭੂਤ ਪੈਦਾ ਹੋ ਰਹੇ ਨੇ? ਜੇ kalyug ਦੇ ਵਿੱਚ ਜਿੰਨ ਭੂਤ ਪੈਦਾ ਹੋ ਰਹੇ ਨੇ ਤਾਂ ਕਿੱਥੇ ਨੇ ਇਹ ਜਿੰਨ ਭੂਤ? ਜਦੋਂ ਵੀ ਕਿਸੇ ਮਾਲ ਚਲੇ ਜਾਓ, ਉੱਥੇ ਆਮ ਖੜੇ ਮਿਲਣਗੇ। ਕਿਸੇ ਵੀ ਪਲਾਜ਼ੇ 'ਚ ਚਲੇ ਜਾਓ, ਇਹ ਜਿੰਨ ਅਤੇ ਭੂਤ ਆਮ ਇੱਧਰ ਉੱਧਰ ਨੱਚਦੇ ਟੱਪਦੇ ਦਿਖ ਜਾਂਦੇ ਨੇ। ਕਿਉਂ? ਕਿਉਂਕਿ ਹੰਕਾਰ ਭਰੇ ਹੁੰਦੇ ਨੇ ਤੇ ਅੱਖਾਂ ਦੀ ਚੋਰੀ ਕਰਨੀ ਹੁੰਦੀ ਹੈ। ਇਹਨਾਂ ਨੂੰ ਹੀ ਜਿੰਨ ਭੂਤ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ? ਇਹ kalyug ਦੇ ਜਿੰਨ ਭੂਤ ਹਨ। ਮਹਾਰਾਜ ਕਹਿੰਦੇ ਨੇ, ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਇਹ kalyug ਦੇ ਵਿੱਚ ਜੋ ਪੈਦਾ ਹੋ ਰਹੇ ਨੇ, ਇਹ ਜਿੰਨ ਭੂਤ ਹੀ ਪੈਦਾ ਹੋ ਰਹੇ ਨੇ। ਕਿਉਂ? ਕਿਉਂਕਿ ਮਾਵਾਂ ਠੀਕ ਨਹੀਂ ਹੈ, ਮਾਵਾਂ ਠੀਕ ਨਹੀਂ। ਇਹ ਸਾਹਿਬ ਸ੍ਰੀ guru nanak ਦੇਵ ਜੀ ਦੇ ਬੋਲ ਨੇ, ਇਹ ਉਹਨਾਂ ਦੀ ਰਚਨਾ ਹੈ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਿਕਦਾਰ। ਪੁੱਤ ਤੇ ਜਿੰਨ ਭੂਤ ਹੈ ਹੀ, ਧੀਆਂ ਵੀ ਜਿੰਨ ਅਤੇ ਭੂਤ। ਪੁੱਤ ਤੇ ਬਹੁਤ ਬੁਰੇ ਹਨ, ਧੀਆਂ ਵੀ ਬਹੁਤ ਬੁਰੀਆਂ, ਦੋਨੋਂ ਹੀ ਜਿੰਨ ਭੂਤ ਹਨ। ਤੇ ਸਾਹਿਬ ਸ੍ਰੀ guru nanak ਦੇਵ ਜੀ ਮਹਾਰਾਜ ਕਹਿੰਦੇ ਨੇ, ਜੋ ਇਹ ਭੂਤਨੇ ਹਨ ਤੇ ਇਹਨਾਂ ਦੇ ਜੋ ਸਰਦਾਰ ਹੈ, ਇਹਨਾਂ ਸਾਰੇ ਭੂਤਨਿਆਂ ਦੀ ਜੋ ਸਰਦਾਰ ਹੈ ਉਹ ਇਸਤਰੀ ਹੈ। ਐਸਾ ਕਿਉਂ? ਕਿਉਂਕਿ ਨਾਮ ਤੋਂ ਸੱਖਣੇ ਸਾਰੇ ਦੇ ਸਾਰੇ ਜੀਵ ਭੂਤਨੇ ਹਨ। ਇਹਨਾਂ ਦੇ ਮਨ ਵਿੱਚ ਪਰਮਾਤਮਾ ਦਾ ਕੋਈ ਨਾਮ ਨਹੀਂ ਹੈ। ਇਹਨਾਂ ਵਿੱਚ ਸਿਰਫ ਹੰਕਾਰ ਹੈ ਤੇ ਚੋਰੀ ਕਰਨ ਦੀ ਬਿਰਤੀ ਹੈ ਤੇ ਦਿਖਾਵੇ ਦੀ ਬਿਰਤੀ ਹੈ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਿਕਦਾਰ।